ਅੱਜ ਦੀ ਲਾਈਵ ਵੀਡੀਓ ਨਿੰਮੇ ਪਰ ਤੇ ਵੀ ਹੈ। ਨਿੰਮੇ।
ਹਾਂਜੀ।
ਨਜ਼ਰਾਂ ਲੱਗ ਗਿਆ, ਨਜ਼ਰਾਂ।
ਕਾਹਦੀਆਂ?
ਕੰਮ ਖੜਾ ਯਾਰ।
ਨਹੀਂ।
ਆ ਤੈਨੂੰ ਦਿਖਾਵਾਂ।
ਕਿੱਥੇ ਕੰਮ ਖੜ ਗਿਆ?
ਆ ਜਾ ਯਾਰ, ਕਰ ਕੋਈ ਜਾਦੂ, ਲਾ ਕੋਈ ਨਜ਼ਰ, ਬੁਲਾ ਕੋਈ ਬਾਬਾ।
ਨਜ਼ਰ ਦੇਖ ਲੈ ਕਿਹਦੇ ਲੱਗਦੀ ਆ, ਫਿਰ ਬੁਲਾ ਲਾ।
ਹੁਣ ਪਤਾ ਨਹੀਂ ਲੱਗਦਾ ਕਿਹਦੀ ਨਜ਼ਰ ਲੱਗੀ ਹੋਈ ਹੈ, ਇਹ ਬੁਲਾਉਣਾ ਪੈਣਾ।
ਨਹੀਂ।
ਇਹ ਟਾਇਲ ਦਾ ਕੰਮ ਅੱਜ ਪੂਰੇ 10 ਦਿਨ ਹੋ ਚੱਲੇ।
ਉਹ ਮਿਸਤਰੀ ਨਹੀਂ ਆਉਂਦੇ, ਮਿਸਤਰੀ।
ਮਿਸਤਰੀ ਨਹੀਂ ਆਉਂਦੇ ਹੈਗੇ। ਟਾਇਲ ਉਹਨੇ ਥੋੜੀ ਭੇਜਤੀ। ਹੁਣ ਜਿਹੜਾ ਟਾਇਲ ਲਾਉਣ ਵਾਲਾ ਬੰਦਾ, ਉਹ ਕਹਿੰਦਾ ਸਾਰੀ ਮੰਗਾਓ, ਮੈਂ ਤਾਂ ਲੱਗੂਗਾ। ਮੈਂ ਤੂੰ ਆਪ ਹਾਲ ਸ਼ੁਰੂ ਤਾਂ ਕਰ।
ਉਹੀ ਤਾਂ ਲਾ, ਜਿਹੜੀ ਹੈਗੀ ਉਨੀ ਕੁ ਤਾਂ ਲਾਈ।
ਉਨੀ ਕੁ ਤਾਂ ਲਾ।
ਏਦਾਂ ਰਹਿੰਦੀ ਯਾਰ, ਹੈਂ।
ਹਾਂ।
ਐ ਜਿੰਨੀ ਹੈਗੀ ਉਨੀ ਕੁ ਤਾਂ ਲਾਈ ਜਾਵੇ।
ਹਾਂ, ਉਨੀ ਕੁ ਤਾਂ ਲਾਈ ਜਾਵੇ ਯਾਰ।
ਆਹ ਤਾਂ ਹੋ ਗਈ ਸਾਰੇ ਕੰਧ।
ਹਾਂ।
ਥੋੜੀ ਜਿਹੀ ਰਹਿ ਗਈ ਉੱਪਰ। ਤਾਂ ਛੱਡਣੀ ਆ ਉਹ।
ਕਿਹੜੀ? ਆਹ ਤਾਂ ਹੋ ਗਈ ਸਾਰੀ, ਆਹ ਇੱਧਰ ਇਹਦੀ ਘਟ ਗਈ, ਆਹ ਇੱਧਰ ਘਟ ਗਈ, ਵਿੱਚ ਪੀਸ ਭੁਰੇ ਹੋਏ ਆ ਗਏ।
ਉੱਪਰ ਹੈਗੀ ਹਾਲੇ।
ਕਿਹੜੀ?
ਆਹ ਲੱਗ ਗਈ ਉੱਪਰ।
ਇਹ ਤਾਂ ਲੱਗ ਗਈ, ਹਾਂ, ਉੱਧਰ ਰਿਫਲੈਕਟਰ ਪੈ ਰਿਹਾ ਨਾ। ਹਾਂ। ਲੱਗ ਗਈ ਆ, ਸਾਰੀ ਲੱਗ ਗਈ ਇੱਧਰ।
ਆਹ ਰਹਿ ਗਈ ਇੱਧਰ।
ਹਾਂ, ਹਾਂ, ਹਾਂ। ਪਰ ਆਹ ਲਾ ਕੇ ਪੂਰੀ ਸਿਰੇ, ਇੱਕ ਇਹਦੇ ਪਰ ਪੀਸ ਲੱਗਣਾ।
ਬਸ।
ਤੇ ਥੱਲੇ ਫਲੋਰ ਹੈ। ਚੱਲ, ਨਿਬੜਿਆ ਕੰਮ। ਇਹ ਕਮਰੇ ਦੀ ਆ ਗਈ ਨਾ, ਉੱਧਰ ਉਹਦੀ ਤਾਂ ਆ ਗਈ ਸਾਰੀ ਮੇਰੇ ਖਿਆਲ ਚ।
ਉਹਦੇ ਲੱਗ ਗਈ ਸਾਰੀ।
ਉਹਦੀ ਤਾਂ ਆਈ, ਮੈਂ ਉਹਨੂੰ ਤਾਂ ਕਰਦੇ ਪੂਰਾ, ਜਿਹਦੀ ਆ ਗਈ ਟਾਇਲ ਯਾਰ।
ਹਾਂ। ਆਹ ਤਾਂ ਸਾਰੀ ਲੱਗ ਗਈ।
ਇਹਦੇ ਵੀ ਘਟਦੇ ਪੀਸ ਥੋੜੇ ਜਿਹੇ।
ਉਹ ਘਟ ਗਿਆ।
ਹਾਂ, ਉਹ ਪੀਸ ਜਿਹਾ ਘਟਦਾ ਉੱਥੇ, ਇੱਧਰ ਘਟਦਾ।
ਆਹ ਘਟ ਗਿਆ।
ਹਾਂ।
ਇੰਨੀ ਕੁ।
ਕਹਿਣ ਦਾ ਭਾਵ ਇਹ ਆ ਵੀ ਟਾਇਲ ਦੂਰ ਤੋਂ ਨਾ ਲੈ ਕੇ ਆਇਓ। ਕਈ ਵਾਰ ਕਹਿੰਦੇ ਨਾ ਬੰਦਾ ਅਸੀਂ ਟਾਇਲ ਉੱਥੋਂ ਮੰਗਾ ਲੈਣੀ, ਫਿਰ ਜੇ ਟਾਇਲ ਘਟ ਜਾਵੇ, ਫਿਰ ਖਰਚਾ ਡਬਲ ਪੈਂਦਾ।
ਡਬਲ ਪੈਂਦਾ ਬਾਈ।
ਉੱਥੇ ਹੀ ਕੰਮ ਜਾਵਾ, ਜਿਹੜਾ ਬੰਦਾ ਕਹਿੰਦਾ ਵੀ 10-15 ਹਜ਼ਾਰ ਬਚਾ ਲੈਂਦਾ ਬੰਦਾ, ਉਹਨੇ ਫੇਰ ਲੱਗ ਜਾਂਦਾ।
ਕੱਲ ਜਿੱਥੇ ਆਪਾਂ ਜੀਰਾ ਬਜਰੀ ਲਿਆ, ਉੱਥੇ ਬਹੁਤ ਵਧੀਆ ਵਧੀਆ ਟਾਇਲਾਂ।
ਉਹ ਯਾਰ ਮੈਂ ਚੱਕਣੀ ਉੱਥੇ ਤਾਂ ਉਹਨਾਂ ਦਾ ਰੇਟ ਵੀ ਸਹੀ ਤਾਂ ਮੇਰੇ ਨਾਲ ਕਰ ਲਿਆ ਤਾਂ।
ਹਾਂ।
ਪਰ ਇਹਨਾਂ ਜਿੱਥੋਂ ਹੁਣ ਮੈਂ ਚੱਕੀ ਹੈ, ਇਹਨਾਂ ਦਾ ਵੀਰੇ ਦਾ ਫੋਨ ਬਹੁਤ ਆਏ ਹੋਏ ਤੇ ਕਹਿੰਦੇ ਵੀਰੇ ਸਾਡੇ ਕੋਲੋਂ ਚੱਕਿਓ, ਸਾਡੇ ਕੋਲੋਂ ਚੱਕਿਓ। ਫਿਰ ਹੁਣ ਜਦੋਂ ਹੁਣ ਮੈਨੂੰ ਆਏਂ ਤੰਗ ਹੋ ਰਿਹਾ, ਫਿਰ ਮੈਂ ਆਪਣੇ ਆਪ ਨੂੰ ਫਿਰ ਫਸਿਆ ਜਾ ਫਸਿਆ ਉਹ ਕਰ ਕਿਆ ਚੀਜ਼। ਹਾਂ, ਇੱਧਰ ਵੀ ਰਹਿੰਦੇ ਆ। ਇਹਦੇ ਤਿੰਨ ਬਾਕਸ, ਤਿੰਨ ਰਹਿੰਦੇ, ਛੇ ਟਾਇਲਾਂ ਆਉਣੀਆਂ ਇੱਧਰ ਦੀਆਂ।
ਇੱਕ ਤਾਂ ਆ ਰਹਿ ਗਿਆ ਉਰੇ।
ਛੇ ਟਾਇਲਾਂ ਆਉਣੀਆਂ, ਛੇ ਟਾਇਲਾਂ।
ਹਾਂ, ਇੱਕ ਆ।
ਛੇ ਟਾਇਲਾਂ ਆਉਣੀਆਂ ਇੱਥੇ ਦੀਆਂ।
ਆਦੇ ਆ ਵੀ ਰਹਿੰਦੀ ਆ ਦੇ।
ਹਾਂ, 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 ਹਾਂ। ਤੇ ਛੇ ਟਾਇਲਾਂ ਮੰਗਾਈਆਂ ਹੋਈਆਂ ਉਹਨੇ ਯਾਰ, ਲਿਖਿਆ ਜਾਂਦੀ ਆ।
ਆ ਇਹਦੀ ਵੀ ਰਹਿੰਦੀ ਆ।
ਇਹਦੇ ਪਰ ਵੀ ਲੱਗਣੀ ਹੈ, ਇਹਦੇ ਪਰ ਆਹ ਲੱਗੂਗੀ, ਆਹ ਕਲਰ।
ਬਾਈ ਸਾਨੂੰ ਉਹ ਮਹਿੰਗੀ ਪੈਂਦੀ ਦੂਰ ਵਾਲੀ।
ਹਾਂ।
ਜਿਹੜੀ ਕਹਿੰਦਾ ਸਾਡੇ ਕੋਲ ਤੇ ਚੱਕੇ, ਉਹ ਮਹਿੰਗੀ ਪੈਂਦੀ ਹੈ।
ਅਮਰੂਦ ਲੈ ਦੇ ਕਿੱਦਾਂ?
ਹੈਂ?
ਅਮਰੂਦ।
ਲਿਆ ਦੂੰਗਾ ਅਮਰੂਦ।
ਹਾਂ।
ਚੀਰ ਕੇ ਹੀ ਖਾਵਾਂਗੇ ਆਪਾਂ ਹੁਣ, ਮੇਰੇ ਕੋਲ ਪਏ ਆ, ਮੈਂ ਪੈਲ ਪਾ ਦਿੰਦਾ।
ਪੈਲ? ਹਾਂ। ਚੋ ਅਮਰੂਦਾਂ ਦੀ ਵੀ ਪੈਲ ਪੈਂਦੀ ਆ।
ਬਾਈ ਰੱਖ ਦਿੰਦੇ ਆ ਬੰਦੇ ਨੂੰ, ਜਦ ਪੱਕ ਜਾਂਦੇ ਆ, ਖਾ ਲਈਦੇ ਆ।
ਉਹ ਤਾਂ ਨਵੀਂ ਗੱਲ ਸੁਣੀ ਬਾਈ, ਅਮਰੂਦਾਂ ਦੀ ਵੀ ਪੈਲ ਪੈਣ ਲੱਗ ਗਈ।
ਪੈਂਦੀ ਆ ਬਾਈ, ਮੈਂ ਤਾਂ ਤੇਰੇ ਕੋਲ ਪੈਂਦੀ ਆ ਨਾ, ਹੋਰ ਕੋਲ ਨਾ ਪਵੇ।
ਇੱਕ ਚੀਜ਼ ਮੈਨੂੰ ਹੋਰ ਦੇਖਣ ਦੇ।
ਮਿਸਤਰੀ, ਉਹ ਜਿਹੜਾ ਪਿੱਛੇ ਉਹਦੇ ਪਰ ਮਾਰਨੀ ਬਜਰੀ ਕਿ ਰਹਿਣ ਦਈਏ? ਉਹ ਜਿੱਥੇ ਕੈਮਰਾ ਲੱਗਿਆ ਹੋਇਆ। ਅੱਛਾ।
ਕੈਮਰਾ ਬਚਾ ਲਈਂ ਬਾਈ, ਕਿਤੇ ਕੈਮਰੇ ਨੂੰ ਨਾ ਉਹ ਕਰ ਦੀਂ।
ਹੈਂ? ਸਿਰੇ ਪਰ। ਚੱਲ ਭਾਈ, ਜਿੱਦਾਂ ਮੈਂ ਕਹਿੰਦਾ ਉਦਾਂ ਕਰ ਲੈ ਫਿਰ। ਰਹਿਣ ਦੇ ਭਾਈ। ਖੜ੍ਹ ਜਾ, ਕੈਮਰਾ। ਅੱਜ ਸਾਰਾ ਨਿਬੇੜ ਕੇ ਜਾਣ ਦੇਣੇ ਮੈਂ ਆ ਸਾਰਾ ਸਿਰੇ ਤੱਕ। ਅੱਜ ਠੇਕਾ ਹੀ ਕਰ ਲਓ ਮੇਰੇ ਨਾਲ, ਇਹ ਠੇਕਾ ਹੀ ਕਰ ਲਓ। ਠੀਕ ਆ ਮਿਸਤਰੀ? ਕਰ ਲਾ ਠੇਕਾ ਨਿਬੇੜ ਕੇ, ਭਾਵੇਂ 4 ਵਜੇ ਨਿਬੜੇ ਤੁਹਾਡਾ, ਭਾਵੇਂ 3 ਵਜੇ, ਭਾਵੇਂ 1 ਵਜੇ ਨਿਬੜੇ। ਠੀਕ ਆ ਮੈਂ ਹੈਗਾ।
ਦਿਹਾੜੀ ਓ ਮਿਲਣੀ ਆ ਪੂਰੀ।
ਹਿਸਾਬ ਕਿਤਾਬ ਲਾਉਣ ਲੱਗ ਗਿਆ ਹੁਣ ਇਹ। ਚੱਲ ਕੋਈ ਨਹੀਂ, ਹੁਣ ਠੇਕਾ ਵੱਜ ਰਿਹਾ, ਆਪਾਂ ਨੂੰ ਟੈਨਸ਼ਨ ਨਹੀਂ ਰਹਿਣੀ ਫਿਰ, ਅਸੀਂ ਤਾਂ ਕਰਾਂਦੇ ਰਹੇ ਬਹਿ ਜਾਣ। ਹੈਂ? ਤੇ ਨਾ ਠੇਕਾ ਤੈਨੂੰ ਕਹਿੰਦਾ ਵੀ ਅੱਜ ਦੀ ਦਿਹਾੜੀ, ਅੱਜ ਤੈਨੂੰ ਉਹ ਲਓ, ਉਹ ਨਹੀਂ ਕਹਿੰਦਾ ਤੈਨੂੰ ਮੈਂ, ਫੁੱਟਾਂ 'ਚ ਨਹੀਂ ਕਹਿੰਦਾ ਹੈਗਾ। ਭਾਵੇਂ ਤੂੰ 3 ਵਜੇ ਨਿਬੇੜ ਦੋ, ਭਾਵੇਂ ਸਾਰਾ ਕਰਕੇ ਜਾਣਾ ਅੱਜ, ਇਹ ਕਹਿੰਦਾ ਮੈਂ, ਭਾਵੇਂ 1 ਵਜੇ ਨਿਬੇੜ ਦੋ, ਠੀਕ ਨਹੀਂ? ਇਹ ਤੁਹਾਡੀ ਫੁਰਤੀ ਆ, ਜਾਂ ਤੁਹਾਡਾ ਨਿਬੜੇਗਾ ਤੁਹਾਨੂੰ ਛੁੱਟੀ ਅੱਜ। ਲਓ, ਨਹੀਂ ਕਰਦਾ ਯਾਰ, ਤੂੰ ਹੋਈ ਗੱਲ ਸਮਝਿਆ ਨਹੀਂ ਹੈ ਯਾਰ ਤੂੰ।
ਫੁੱਟਾਂ ਫੁੱਟਾਂ ਦੀ ਨਹੀਂ ਗੱਲ ਹੈਗੀ, ਤੈਨੂੰ ਕਿਹਾ ਵੀ ਨਿਬੇੜ ਦੇ। ਚਾਹ 2
ਭਾਵੇਂ 2 ਵਜੇ ਨਿਬੇੜ, ਛੁੱਟੀ ਕਰ ਲੈ।
ਚਾਹ 2 ਵਜੇ ਦੇ, ਇਹਨੂੰ ਵੀ ਲਾ ਲੈ ਨਾਲੇ।
ਹਾਂ।
ਇਹ ਵੀ ਦੇ ਕਾਂਡੀ ਫੜਾ ਕਾਕੇ ਨੂੰ।
ਛੇਤੀ ਦੱਸੋ ਫਿਰ, ਮੈਂ ਹਾਂ ਨਾ ਕਰਨੀ, ਫਿਰ ਮੈਂ ਅਗਲਾ ਕੰਮ ਲੱਭਾਂ ਨਹੀਂ ਫਿਰ ਮੈਂ।
ਸਾਹਮਣੇ ਚੱਲੀ ਜਾਣਾ ਜੀ।
ਨਿੰਮੇ, ਲਾਈਫ ਬਣ ਗਈ ਤੇਰੀ ਕੰਧ ਦੀ।
ਮੈਂ ਭਾਈ ਇਹ ਕਹਿੰਦਾ ਸਿੱਧੂ ਮੂਸੇਵਾਲੇ ਦੀ ਫੋਟੋ ਲਾਉਣੀ ਉੱਪਰ।
ਲਾ ਦਿੰਦੇ ਆ।
ਹੈਂ? ਮੈਂ ਕਹਿੰਦਾ।
ਤੂੰ ਦੱਸ, ਤੇਰੀ ਨਾ ਲਾ ਦਈਏ?
ਨਾ ਨਾ ਬਾਈ, ਮੈਂ ਨਹੀਂ।
ਉਹਦੇ ਕੋਲ ਤੇ ਫਿਰ ਦਿਮਾਗ ਇਹਦਾ ਸਿੱਧੂ ਮੂਸੇਵਾਲੇ ਕੋਲ, ਤੇਰੇ ਕੋਲ ਵੀ ਦਿਮਾਗ, ਤੂੰ ਵੀ ਗਾਣੇ ਲਿਖ ਦੇ।
ਨਾ ਬਾਈ, ਆਪਣੇ ਕੋਲ ਦਿਮਾਗ ਗਾਣੇ ਵਾਲਾ ਨਹੀਂ ਉਹਦਾ।
ਉਹ ਕਿੱਦਾਂ ਸਾਰੇ, ਕਿਹੜਾ ਉਹ ਜਿਹੜਾ ਇੱਕ ਨੀਟੂ ਸੱਟਾ ਕਿਹੜਾ ਤਾ ਉਹ, ਜਿਹੜਾ ਅੱਜ ਕੱਲ੍ਹ ਚੱਲਿਆ, ਉਹ ਬੋਲ ਜਿਹਾ ਨਿਕਲਦਾ ਹੀ ਨਹੀਂ ਹੈਗਾ। ਇੱਕ ਹੋਰ ਤਾਂ ਯਾਰ ਉਹ ਸੀਤੂ। ਸੀਤੂ, ਸੀਤੂ। ਉਹਦੇ ਤੂੰ ਕਰ ਲਾ ਜਾ। ਉਹ ਕਿੱਦਾਂ ਸਾਰਾ? ਠੀਕ ਹੋ?
ਇਹ ਤੇਰਾ ਸਰਜੂ ਮੈਂ ਕੋਲ ਰੇਤੇ ਨਾਲ ਸਰਜੂਗਾ ਹੁਣ। ਮੈਂ ਕਿਹਾ ਆਹ ਚੱਕ ਦੇ ਉੱਪਰ ਉੱਪਰ ਤੇ ਕਹੀਆਂ ਯਾਰ, ਆਹ ਉੱਪਰ ਉੱਪਰ ਚੱਕ ਲਾ, ਆਹ ਜਿਹੜਾ ਆਹ ਬਜਰੀ ਜੀ। ਤੁਹਾਨੂੰ ਦੂਜਾ ਕਰ ਲੈਣਾ, ਨਾਲੇ ਦਿਹਾੜੀ, ਨਾਲੇ ਤੁਹਾਨੂੰ ਟਾਰਗੇਟ ਦੇਣਾ ਤਾਂ ਵੀ ਜੇ ਤੁਸੀਂ ਮੇਰਾ ਪਹਿਲਾਂ ਹੋਣੀ ਦੀ ਗੱਲ ਯਾਰ, ਇਹ ਪੈ ਗਈ ਹਾਕ। ਉਹ ਲੰਘ ਗਿਆ। ਉੱਪਰ ਚੱਲਦੇ ਆ ਹੁਣ, ਉੱਪਰ ਤੇ ਦੇਖਦੇ ਆ। ਨਿੰਮੇ ਨੇ ਆਪਣੇ, ਤੁਹਾਨੂੰ ਸ਼ਾਇਦ ਸੁਣੀ ਨਹੀਂ ਹੋਵੇ ਗੱਲ, ਨਿੰਮੇ ਨੇ ਆਪਣੇ ਫੋਨ ਨੂੰ ਸਲੈਂਸਰ ਲਾਇਆ ਹੋਇਆ ਤਾ। ਨਿੰਮਾ ਸਲੈਂਸਰ ਹੀ ਕਹਿੰਦਾ ਹੁੰਦਾ, ਸਾਇਲੈਂਟ ਨਹੀਂ, ਸਲੈਂਸਰ ਲੱਗਿਆ ਹੋਇਆ, ਕਹਿੰਦਾ ਪਤਾ ਨਹੀਂ ਲੱਗਿਆ ਹੈਗਾ। ਉੱਧਰ ਤੇ ਫੋਨ ਕਰਦੇ ਹੋਣੇ ਨਿੰਮੇ ਨੂੰ ਘਰ ਦੇ, ਉਹਦੇ ਨੇ ਚੱਕਿਆ ਨਹੀਂ ਹੈਗਾ। ਹੁਣ ਮੈਂ ਉਹਨੇ ਮੈਂ ਚ ਆਇਆ, ਫੋਨ ਤਾਂ ਚੱਕ ਲੈ। ਉਹ ਜਿਹਦੇ ਫੋਨ ਕੱਢ ਕੇ ਦੇਖਣ ਲੱਗ ਗਏ। ਮੈਂ ਫਿਰ ਨਿੰਮੇ ਨੇ ਭਾਈ ਸਲੈਂਸਰ ਲਾਇਆ ਹੋਇਆ ਤਾ ਫੋਨ ਨੂੰ। ਅੱਜ ਭਾਈ ਆ ਸ਼ਟਰਿੰਗ ਖੋਲ੍ਹਣ ਵਾਲਿਆਂ ਨੇ ਵੀ ਆਉਣਾ। ਹੁਣ ਇਹਦੀ ਥੋੜ੍ਹੀ ਚਾਲ ਵਿਗੜਦੀ ਮੇਰੀ, ਉਹ ਕਿਉਂਕਿ ਜਿਹੜਾ ਬਿਜਲੀ ਵਾਲਿਆਂ ਨੇ ਤਾਰਾਂ ਪਾਉਣੀਆਂ, ਉਹਦੇ ਕਰਕੇ ਹੁਣ ਥੋੜ੍ਹਾ ਕੰਮ ਖੜਦਾ ਇੱਥੇ। ਉਹ ਕਹਿੰਦਾ ਮੈਂ ਆਉਂਗਾ 8 ਤਰੀਕ ਨੂੰ। ਲੈ ਵੀ ਇੱਥੇ ਜੇ ਆਵਾਂ ਇੱਕ ਵਾਰੀ। ਇਹ ਮੈਂ ਤਾਂ ਬੋਲਿਆ ਨਹੀਂ ਪਿੱਛੇ, ਮੈਂ ਫੋਟੋ ਖਿੱਚੀ ਜਿਹੜੀ ਸਾਹਮਣੇ ਤੁਸੀਂ ਦੇਖੋਗੇ ਫੋਟੋ, ਇਹ ਲੱਗੀ ਹੋਊਗੀ ਆਪਣੀ। ਪੌੜੀਆਂ ਚੜ੍ਹਦੇ ਨੂੰ ਸਾਹ ਜਿਹਾ ਚੜ੍ਹ ਗਿਆ। ਮੈਂ ਉੱਧਰ ਵੀ ਸਫਾਈ ਕਰਵਾਤੀ। ਕੱਲ੍ਹ ਨੂੰ ਮੀਂਹ ਦੱਸਿਆ ਹੋਇਆ, ਹੁਣ ਮੀਂਹ ਨਾ ਪਵੇ 2-3 ਦਿਨ। ਮੈਂ ਸਾਰਾ ਸਾਫ਼ ਕਰਵਾ ਕੇ ਇੱਥੇ ਇਹਦੀ ਕਰਾ ਦੀ ਫਿਰ ਆਪਾਂ ਵਾਟਰ ਪ੍ਰੂਫਿੰਗ।
ਆ ਵੀ ਚੱਕ ਦੇਣਾ ਸਾਰਾ ਕੂੜਾ ਜਿਹਾ ਇੱਥੇ ਤੇ ਥੱਲੇ ਸੁੱਟ ਦੇਣਾ ਲਿਜਾ ਕੇ ਇਹਨੂੰ ਸਾਈਡ ਪਰ। ਮੈਂ ਕਿਤੇ ਪਤੰਗ ਬਚੇ ਪਏ ਆ। ਬਣ ਗਈ ਗੱਲ ਹੁਣ ਤਾਂ, ਹੈ ਨਾ? ਤੁਹਾਡੇ ਕਮੈਂਟ ਬਹੁਤ ਆਏ ਸੀ, ਕਹਿੰਦੇ ਭਾਈ ਦਿਨ ਦੀਆਂ ਤਿੰਨ ਤਿੰਨ ਲਾਈਵ ਪਾ, 20-20, 25-25 ਮਿੰਟ ਦੀ ਲਾਈਵ ਵੀਡੀਓ ਰੱਖ। ਮੈਂ ਯਾਰ ਐਡੀ ਵੱਡੀ ਵੀਡੀਓ ਬਣਾ ਕੇ, ਹੈਂ, ਆਹ ਕਿੱਦਾਂ ਛੇੜ ਦੇਣਾ ਨੇ, ਛੇੜ ਇਹਦੇ ਵਿੱਚ ਪਹਿਲੇ ਹੀ। ਅੱਛਾ, ਹੁਣ ਪਤਾ ਦੇਖਦੇ ਲੈਵਲ ਇਹਦਾ, ਜੇ ਸਿੱਧਾ ਲੈਵਲ 'ਚ ਖੜਾ। ਹਾਂ, ਐਨ ਪੂਰਾ ਲੈਵਲ 'ਚ ਹੈ। ਆਹ ਵਾਲਾ ਹੈ। ਇਹ ਵੀ ਲੈਵਲ 'ਚ ਹੈ। ਇੱਧਰ ਦੇਖਾਂ, ਇਹ ਵੀ ਲੈਵਲ 'ਚ ਹੈ। ਸਾਰੇ ਚੈੱਕ ਕਰੀਏ ਇੱਕ ਵਾਰੀ, ਵੀ ਕੋਈ ਟੇਢਾ ਮੇਢਾ ਤਾਂ ਨਹੀਂ ਹੈਗਾ। ਇਹ ਵੀ ਲੈਵਲ 'ਚ, ਸਾਰੇ ਲੈਵਲ 'ਚ ਹੈ ਭਾਈ। ਇਹ ਵੀ ਲੈਵਲ 'ਚ ਹੈ। ਕਿਆ ਬਾਤ ਹੈ। ਘੱਟੋ ਘੱਟ ਮੇਰਾ ਜਿਹੜੀ ਹੁਣ 7 ਤਰੀਕ ਸੋਚੀ ਹੋਈ ਸੀ ਮੈਂ, 7 ਤਰੀਕ ਨੂੰ ਮੇਰਾ ਐਂ ਤਾਂ ਵੀ ਉਹ ਕਮਰਾ ਜਾਂ ਸਾਡਾ ਹਾਲ ਜਾਂ ਉਹ ਕਮਰਾ, ਇਹ ਸਾਰੇ ਰੈਡੀ ਹੋ ਜਾਣੇ ਤੇ ਟਾਇਲ ਲੱਗ ਜਾਣੀ ਜਿਹਦੇ ਵਿੱਚ। 10 ਤੋਂ 15 ਦਿਨ ਹੁਣ ਮੈਨੂੰ ਹੋਰ ਲੇਟ ਕਰਤਾ ਇਹਨਾਂ ਨੇ। ਇੱਕ ਮਹੀਨਾ ਮੇਰਾ ਕੰਮ ਹੋਰ ਪਿੱਛੇ ਪਾਤਾ। ਹੁਣ ਵੀ ਜਦੋਂ ਮੈਂ ਕੋਈ, ਮੈਨੂੰ ਟੈਲੀਫੋਨ ਜਾਂ ਮੈਸੇਜ ਆਉਂਦੇ ਆ, ਕਹਿੰਦੇ ਵੀਰੇ ਤੂੰ ਤਾਂ 2 ਮਹੀਨੇ 'ਚ ਕਹਿੰਦਾ ਸੀ। ਕੋਈ ਨਹੀਂ, ਇੰਨੀ ਉਹ ਜਗ੍ਹਾ ਕਰਕੇ ਦਿਖਾਉਣਾ। ਪੰਜਾਬੀ ਕਿਆ ਨਹੀਂ ਕੁਛ ਕਰਕੇ ਦਿਖਾ ਸਕਦੇ, ਸਭ ਕੁਛ ਕਰਕੇ ਦਿਖਾ ਸਕਦੇ। ਚੁਆਰਾ ਛੱਡ ਕੇ ਇੰਨੀ ਜਗ੍ਹਾ ਹੀ ਪਲਾਨ ਨਾਲ ਚੱਲੂਗਾ, 2 ਮਹੀਨੇ ਤਿਆਰ ਕਰਕੇ ਦਿਖਾਊਂਗਾ, ਬੜੀ ਗੱਲ ਨਹੀਂ ਹੈਗੀ। ਹੁਣ 6 ਮਹੀਨੇ ਹੋ ਜਾਣੇ ਇਹ 8 ਤਰੀਕ ਨੂੰ, 15 ਦਿਨ ਆਹ ਲੇਟ ਕਰਤਾ ਵਿੱਚ ਇਹਨਾਂ ਨੇ। ਹੁਣ ਜਿਹੜੀ 7 ਤਰੀਕ ਹੁਣ ਲੰਘਣੀ ਆ, 7 ਤਰੀਕ ਆਉਣੀ ਹੈ, ਇਹਨੂੰ ਕੰਮ ਕਿਤੇ ਤੇ ਕਿਤੇ ਮੇਰਾ ਪਹੁੰਚ ਜਾਣਾ।
ਵੀ ਮੈਂ ਸੋਚਿਆ ਹੋਇਆ ਤਾਂ ਵੀ 7 ਜਾਂ ਅੱਜ ਹੁਣ ਮੈਂ ਇਹਨਾਂ ਦੇ ਹੁਣ ਜਦ ਲੱਗਿਆ ਹੋਇਆ ਟਾਇਲ ਵਾਲਾ ਲੱਗਿਆ ਤਾਂ ਪ੍ਰੋਪਰ ਲੱਗਿਆ ਹੁੰਦਾ ਹੁਣ ਨੂੰ। ਹੁਣ ਮੈਂ ਦਰਵਾਜ਼ੇ ਵਾਲੇ ਕੋਲ ਜਾ ਕੇ ਆਉਣਾ ਤਾ, ਦਰਵਾਜ਼ਾ ਦਾ ਨਾਪ ਦੇ ਆਉਣਾ ਤੁਹਾਨੂੰ। ਜਿੰਨੇ ਨੂੰ ਉਹਨੇ ਇੱਥੇ ਤੇ ਟਾਇਲ ਲੈ ਕੇ ਨਿਕਲਣਾ ਤਾਂ ਬਾਹਰ, ਇਹਦੇ ਪਰ ਮੈਟ ਵਿਛਾ ਕੇ ਰੰਗ ਵਾਲੇ ਠੋਕ ਦੇਣੇ ਤੇ ਮੈਂ ਵੀ ਰੰਗ ਕਰ ਦਿਓ। ਰੰਗ ਹੁੰਦੀ ਸਾਰੇ ਜਦੋਂ ਬਿਜਲੀ ਵਾਲੇ ਪੁਆਇੰਟ ਕਢਾ ਦੇਣੇ ਤੇ ਜਦੇ ਆਪਣੀ ਰਸੋਈ ਦਾ ਸਾਰਾ ਕੁਝ ਨਾਲ ਦੀ ਨਾਲ ਹੋ ਜਾਣਾ ਤਾ। ਜੇ ਮੈਂ ਜ਼ਿਆਦਾ ਦੇਖਾਂ ਜੀ, ਹੁਣ ਆਹ 8 ਤਰੀਕ ਨੂੰ 6 ਮਹੀਨੇ ਹੋ ਜਾਣੇ, ਜੇ ਜ਼ਿਆਦਾ ਨਹੀਂ 2.5 ਤੋਂ 3 ਮਹੀਨੇ ਕੰਮ ਹੋਇਆ ਮੇਰੇ ਕੋਲ ਸਾਰਾ ਟੋਟਲ। ਵਿੱਚ ਮਿਣਤੀ ਬਣਾਏ, ਵਿੱਚ ਆਰਕੀਟੈਕਟ ਨੇ ਟਾਈਮ ਲਿੱਤਾ, ਦੋ ਦੋ ਦਿਨ ਫਿਰ ਫੀਤੇ ਲੱਗ ਮਿਣੀ ਜਾਂਦੇ ਹੁੰਦੇ ਸੀ। ਫਿਰ ਇੱਧਰ ਆਹ ਚੀਜ਼ ਅੱਗੇ ਪਿੱਛੇ ਕਰਾਈ, ਉੱਥੇ ਦੇ ਥੋੜ੍ਹਾ ਬੀਮ ਕਰੇ, ਉਹਨਾਂ ਨੇ ਟਾਈਮ ਖਾਧਾ ਵਿੱਚ ਬਹੁਤ ਜ਼ਿਆਦਾ। ਜੇ ਮੈਂ ਪ੍ਰੋਪਰ ਦੇਖਾਂ ਤਾਂ ਪੂਰੇ 2 ਮਹੀਨੇ ਜਾਂ 2.5 ਮਹੀਨੇ ਕੰਮ ਹੋਇਆ ਮੇਰੇ ਘਰ ਦੇ ਵਿੱਚ। ਬਾਕੀ ਖੜਤ ਪੈਂਦੀ ਰਹੀ ਵਿੱਚ, ਬਹੁਤ ਜ਼ਿਆਦਾ ਖੜਤ ਪਈ ਹੈ। ਹੁਣ ਫੇਰ ਟਾਇਲ ਨੂੰ ਪੂਰੇ 15 ਦਿਨ ਲੇਟ ਕਰਤਾ ਮੈਨੂੰ। ਕਿਆ ਕਰੇ ਬੰਦਾ ਯਾਰ। ਲੈ ਵੀ ਆਹ ਤਾਂ ਹੁਣ ਕਮਰਾ ਐਨ ਪੂਰਾ ਤਿਆਰ ਆ ਰੰਗ ਨੂੰ, ਤੇ ਇਹ ਬੁਲਾਵਾਂ ਰੰਗ ਵਾਲਿਆਂ ਵੱਲ ਤਾਂ ਰੰਗ ਕਰਾਈਏ ਇਹਦੇ ਪਰ। ਇੱਧਰ ਲੱਗ ਜੂਗਾ ਰੰਗ ਕਰਨ ਇਹਨਾਂ ਨੂੰ, ਰੰਗ ਇਹਦਾ ਨਿਬੜ ਜੂਗਾ ਕਮਰੇ ਦਾ। ਉਹ ਹਾਂ ਯਾਰ, ਪਹਿਲਾਂ ਪਹਿਲਾਂ ਰੰਗ ਨਾ ਭਰਵਾ ਲਵਾਂ ਥੱਲੇ ਥੱਲੇ, ਇੱਥੇ ਮੈਟ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ ਫਿਰ। ਹਾਂ, ਇਹ ਹੋ ਸਕਦਾ ਵੀ ਰੰਗ ਵਾਲੇ ਵਾੜ ਦਵਾਂ ਇੱਥੇ ਪਹਿਲਾਂ ਪਹਿਲਾਂ, ਵੀ ਜਿਹੜੀ ਥੱਲੇ ਟਾਇਲ ਲੱਗੂ ਫਿਰ ਉਹ ਮੈਟ ਲਾਉਣ ਦੀ ਇੱਥੇ ਲੋੜ ਨਹੀਂ ਪਊਗੀ ਸਾਨੂੰ। ਉਹ ਇੱਦਾਂ ਸੋਚ ਰਿਹਾ ਮੈਂ, ਇੱਦਾਂ ਆਈਡੀਆ ਚੱਲ ਰਿਹਾ ਦਿਮਾਗ ਦੇ ਵਿੱਚ। ਉਹ ਉੱਦਣ ਆਇਆ ਸੀ ਰੰਗ ਵਾਲਾ, ਮੈਂ ਬੁਲਾਇਆ ਸੀ ਰੰਗ ਵਾਲੇ ਨੂੰ ਮੈਂ, ਜਿੰਨੇ ਨੂੰ ਮੈਂ ਹੋਰ ਪਾਸੇ ਤਾਂ ਬਾਹਰ, ਪਤਾ ਨਹੀਂ ਵਿਆਹ ਨੂੰ ਗਿਆ ਹੋਇਆ, ਪਿੱਛੇ ਤੇ ਆਇਆ ਤਾ ਮੇਰੇ ਤੇ। ਮੇਰੇ ਦਿਮਾਗ ਚੋਂ ਨਿਕਲਿਆ, ਮੈਂ ਰੰਗ ਵਾਲਾ ਬੁਲਾਇਆ ਹੋਇਆ ਮੈਂ। ਜਿੰਨੇ ਨੂੰ ਉਹ ਇੱਥੇ ਆਇਆ, ਮੈਂ ਕਿਹਾ ਹੁਣ ਤੂੰ ਕੱਲ੍ਹ ਨੂੰ ਆਈਂ, ਫਿਰ ਦੂਜੇ ਦਿਨ ਉਹ ਆਇਆ ਨਹੀਂ। ਫਿਰ ਮੇਰੇ ਵੀ ਦਿਮਾਗ ਚੋਂ ਨਿਕਲਿਆ, ਇੱਧਰ ਟਾਇਲ ਦਾ ਰੌਲਾ ਜਿਹਾ ਪੈ ਗਿਆ, ਮੈਂ ਇੱਦਾਂ ਹੀ ਚੱਲੀ ਗਿਆ ਕੰਮ। ਕਿਆ ਕਰੇ ਬੰਦਾ ਭਾਈ। ਪਹਿਲਾਂ ਮੇਰਾ, ਹੁਣ ਤਾਂ ਮੈਂ ਕੰਮ ਦਾ ਸਵਾਦ ਲੈ ਰਿਹਾ। ਹੁਣ ਤਾਂ ਠੰਡ ਵੀ ਘਟਦੀ ਜਾਂਦੀ ਹੈ, ਹੁਣ ਤਾਂ ਅਸੀਂ ਇੱਥੇ ਹੀ ਟੀਨਾਂ ਥੱਲੇ ਹੀ ਪੈ ਜਾਂਦੇ ਹਾਂ। ਨਹੀਂ ਸਾਡਾ ਐਂ ਤਾਂ ਵੀ 7-8 ਤਰੀਕ ਨੂੰ ਸਾਡਾ ਆਹ ਭਰਾ ਵਾਲਾ ਕਮਰਾ ਤਿਆਰ ਹੋ ਜਾਣਾ ਤਾ, ਅਸੀਂ ਇੱਥੇ ਆਪਣਾ ਪਰਦਾ ਜਿਹਾ ਲਾ ਕੇ ਇੱਥੇ ਆਪਣਾ ਬੈੱਡ ਬੁੱਡ ਰੱਖ ਲੈਣੇ ਤੇ ਵੀ ਹੌਲੀ ਹੌਲੀ ਫਿਰ ਉੱਧਰ ਇੱਧਰ ਰੰਗ ਰੁੰਗ ਹੋਈ ਜਾਂਦਾ, ਵੀ ਅਸੀਂ ਇੱਥੇ ਆਪਣਾ ਸਮਾਨ, ਟੀਵੀ ਟੂਵੀ ਸਾਰਾ ਸੈਟਅਪ ਇੱਥੇ ਕਰ ਲੈਣਾ ਤਾ ਆਪਣਾ। ਰੋਟੀ ਪਾਣੀ ਦਾ ਸੋਚਿਆ ਤਾਂ ਇੱਥੇ ਬਾਹਰ, ਜੇ ਆਪਣਾ ਇੱਥੇ ਚੁੱਲ੍ਹਾ ਜਿਹਾ ਰੱਖ ਲੈਣਾ ਤਾ ਆਪਣਾ, ਵੀ ਇੱਥੇ ਰੋਟੀ ਪਾਣੀ ਬਣੀ ਜਾਂਦਾ ਬਾਹਰ ਇਹ ਸਾਈਡ, ਇੱਥੇ ਅਸੀਂ ਆਪਣਾ ਰਹਿਣ ਲੱਗ ਜਾਣਾ ਤਾ। ਇਹ ਸੀ ਆਈਡੀਆ ਭਾਈ ਸਾਰੇ। ਮੈਂ ਕਿਹਾ ਵੱਜਿਆ ਪੈਰ ਪਰ, ਵੱਜਿਆ ਕੁਛ? ਹੈਂ? ਸਹੀ ਚਲਾਏ ਕਰ। ਪੈਰ ਪਰ ਕਹੀ ਮਾਰ ਲਈ ਮੈਂ ਫਿਰ।
ਚਾਹ ਆ ਲਈ ਕਿ ਨਹੀਂ? ਮੈਂ ਗਲਾਸ ਤਾਂ ਐਂ ਸਜਾਇਆ ਜਿੱਦਾਂ ਚਾਹ ਆਉਣੀ ਹੁੰਦੀ ਹੈ। ਰੇਤੇ ਦਾ ਆਈਡੀਆ ਲਾਵਾਂ, ਇੱਥੇ ਤਾਂ ਇੰਨਾ ਕਿੰਨਾ ਕੁ ਪਿਆ ਰੇਤਾ ਉੱਥੇ ਉੱਤਰ। ਸਰ ਜਾਣਾ ਹੁਣ ਤਾਂ ਖੁੱਲਾ ਡੁੱਲਾ, ਹੁਣ ਨਹੀਂ ਮੁੱਕਦਾ, ਵਾਧੂ ਆ ਹੁਣ ਤਾਂ। ਰੇਤੇ ਵਿੱਚ ਨਾ ਮੈਂ ਪਾਣੀ ਦੇ ਡਲੇ ਇਹਦੇ ਵਿੱਚ ਯਾਰ, ਹੈਂ, ਪਾਣੀ ਦੇ ਡਲੇ, ਜਿੱਦਾਂ ਪਾਣੀ ਦੇ ਡਲੇ ਨਾ, ਆਹ ਇਹ ਨਾ ਥੋੜਾ ਥੱਲੇ ਕਰਾ ਲੈਣਾ ਤੇ ਜਾਂ ਬਾਅਦ ਚ ਪਾਣੀ ਲਾਉਂਦਾ, ਥੋੜਾ ਉੱਪਰ ਪਾਣੀ ਪਣਾ ਆ ਜਾਂਦਾ, ਉਹਦੀ ਪਰਤ ਬਣ ਜਾਂਦੀ। ਫਿਰ ਜਿਹੜੇ ਕੋਈ ਬੀਜ ਥੱਲੇ ਤੇ ਨਿਕਲਦਾ, ਫਿਰ ਨਿਕਲਦਾ ਨਹੀਂ ਹੈਗਾ। ਇਹ ਤਾਂ ਪੂਰਾ ਪਿਓਰ ਉੱਪਰ ਮਿੱਟੀ ਹੋਣੀ ਚਾਹੀਦੀ ਹੈ। ਜਿੱਥੇ ਆਪਾਂ ਨੂੰ ਕੋਈ ਧਨੀਆ ਪਾਲਕ ਬੀਜਣਾ, ਉਹਦੇ ਵਿੱਚ ਸਾਰੇ ਕੱਢਣੇ ਪੈਣੇ ਫਿਰ ਇਹ। ਚਲੋ ਬਾਅਦ ਹੀ ਕਰਾਂ। ਸਰ ਜਾਣਾ ਤਾਂ ਰੇਤਾ ਵਾਧੂ ਆ ਹੁਣ ਤਾਂ, ਮੈਨੂੰ ਲੱਗਦਾ ਜ਼ਿਆਦਾ ਹੀ ਲੱਗਦਾ ਹੁਣ। ਇਹ ਕਿੰਨੀ ਇੰਨੀ ਇਹਦੀ ਸੇਧ ਰੱਖਣੀ ਪਈ ਕਰੀ ਉੱਪਰ ਆਹ। ਇਹਦੀ ਸੇਧ ਕਰਨੀ ਕਰੀ ਉੱਪਰ। ਇਹ ਤਾਂ ਹੋਰ ਉੱਪਰ ਚੱਕ, ਉੱਪਰ ਤਾਂ ਨਹੀਂ ਕਰਨਾ ਹਲੇ ਤੇ। ਆਹ ਲਾਸਟ ਆਹ।
ਹਾਂਜੀ।
ਇਹਦੇ ਉੱਪਰ ਟਾਇਲ ਲੱਗ ਜੂ ਹੈ।
ਹਾਂਜੀ।
ਮੈਂ ਟਾਇਲ ਲਵਾਉਂਗਾ ਫਿਰ ਇਹਦੇ ਪਰ ਵੀ, ਹੈ ਨਾ?
ਹੈਂ?
ਮੈਟ ਟਾਇਲ ਜੀ ਲਵਾਉਂਗਾ ਤੁਸੀਂ ਤਿਲਕਣ ਤੁਲਕਣ ਤੇ।
ਆਹੀ ਲੱਗਣੀ ਜਿਹੜੀ ਥੱਲੇ ਲੱਗਣੀ।
ਕਿਹੜੀ? ਹਾਂ, ਇਹੀ ਮੈਟ ਟਾਇਲ ਹੁੰਦੀ ਆ, ਉਹ ਸਲਿੱਪੀ ਜਿਹੀ ਨਹੀਂ ਹੁੰਦੀ। ਉਹ ਹਰੀ ਸਿੰਘ, ਇਹਦੀ ਟੁਕੜੇ ਚ ਲਵਾ ਲੂੰਗੇ। ਲੈ ਸਵੇਰੇ ਦੇਖ ਲੈ ਕਿੰਨੀ ਠੰਡ ਤੀ, ਹੁਣ ਦੇਖ ਲੈ ਇੰਨੇ 'ਚ ਕਿੰਨਾ ਫਰਕ ਪੈ ਗਿਆ। ਸਵੇਰੇ ਲੱਗ ਰਿਹਾ ਤਾਂ ਵੀ ਹੱਥ ਬਹੁਤ ਜ਼ਿਆਦਾ ਸੁੰਨ ਹੋ ਰਹੇ ਤੇ।
ਤੂੰ ਹੇਠਾਂ ਪਹੁੰਚ ਗਿਆ ਫੱਟੀ ਬਰਾਬਰ।
ਇਹ ਡਿਟੋਲ ਡਟੂਲ ਜੀ ਲਾ ਲੈਣ ਦੇ, ਪਰ ਸੱਟ ਜਿੱਥੇ ਵੱਜੀ ਆ, ਸਾਫ਼ ਜਿਹਾ ਕਰ ਲੈਣ ਦੇ ਨਾ। ਤੇ ਭਾਈ ਹੁਣ ਇਹਦੀ ਲੋਈ ਦਾ ਕੰਮ ਨਹੀਂ, ਆਹ ਗਲੇ 'ਚ ਪੱਟਾ ਪਾਇਆ ਤਾਂ ਇਹਦਾ ਕੋਈ ਕੰਮ ਨਹੀਂ, ਇਹ ਖੋਲ੍ਹ ਦਈਏ ਹੁਣ, ਕਿਉਂਕਿ ਗਰਮੀ ਜਿਹੀ ਲੱਗਣੀ ਸ਼ੁਰੂ ਹੋ ਚੁੱਕੀ ਹੈ। ਅੱਜ ਇੱਕ ਹੋਰ ਖੁਸ਼ਖਬਰੀ ਆ, ਉਹ ਕੱਲ੍ਹ ਵਾਲੇ ਲਾਈਵ 'ਚ ਮਿਕਸ ਪਾਊਂਗਾ ਮੈਂ। ਉਹ ਤੁਸੀਂ ਦੱਸਿਓ ਕਿਹੜੀ ਖੁਸ਼ਖਬਰੀ ਹੈ। ਕੋਈ ਬੰਦਾ ਆ ਰਿਹਾ, ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹੜਾ ਬੰਦਾ ਆ ਰਿਹਾ। ਅੱਧਾ ਲਾਈਵ ਇੱਥੇ, ਅੱਧਾ ਲਾਈਵ ਉੱਥੋਂ, ਐਂ ਕੁਛ ਕਰੂੰਗਾ। ਕੱਲ੍ਹ ਨੂੰ ਸਵੇਰ ਟਾਈਮ ਦਾ ਲਾਈਵ 30 ਮਿੰਟ ਦਾ ਹੋਊਗਾ। 30 ਮਿੰਟ ਦਾ ਠੀਕ ਰਹੂ, ਦੱਸਿਓ ਮੈਨੂੰ। ਤੇ ਚੱਲੀਏ ਹੁਣ ਆਪਾਂ ਘਰਾਂ ਜਾ ਕੇ ਅੱਜ ਦਾ ਲਾਈਵ ਬੰਦ ਕਰ ਦਾਂਗੇ। ਇੱਥੇ ਵੀ ਬਣਨਾ ਹਲੇ ਜੁਗਾੜ ਜਿਹਾ ਸਾਰਾ ਇਹ। ਸਾਰੀਆਂ ਦਾਲਾਂ ਆ ਗਈਆਂ, ਚੱਲਦੀ ਫਿਰਦੀ ਦੁਕਾਨ ਆ ਗਈ ਬਾਹਰ। ਅੱਜ ਵਾਲੇ mahal vlogs ਪਰ ਦੇਖੋ ਤੁਸੀਂ, ਇੱਧਰ ਨੂੰ ਮੋਟਰਸਾਈਕਲ ਨਿਕਲਿਆ ਹੁੰਦਾ ਸਾਡਾ, ਬੋਲਟ ਐਨ ਪੂਰਾ ਪ੍ਰੋਪਰ, ਪੂਰਾ ਪੂਰੇ ਦੇ ਵੀ 2-2 ਇੰਚ ਦਾ ਫਰਕ ਤਾ, ਐਨ ਫੜ ਕੇ ਬਾਹਰ ਇਹ ਸਾਈਡ ਨੂੰ ਆ ਗਿਆ ਤਾ। ਅਸੀਂ ਇੱਧਰ ਨੂੰ ਲਿਆ ਕੇ ਬੋਲਟ ਇੱਥੇ ਖੜਾ ਸਕਦੇ ਹਾਂ, ਜੇ ਫਿਰ ਇੱਥੇ ਨੂੰ ਇੱਧਰ ਨੂੰ ਕੱਢਣਾ ਤਾਂ ਇੱਧਰ ਨੂੰ ਕੱਢ ਸਕਦੇ ਹਾਂ ਦੁਬਾਰੇ। ਧੰਨਵਾਦ ਜੀ ਮੇਰਾ ਲਾਈਵ ਦੇਖਣ ਵਾਸਤੇ।